kejriwal ਨੂੰ ਹਟਾਉਣ ਦੀ ਪਟੀਸ਼ਨ ਹੋਈ ਖਾਰਜ। ਭਗਵੰਤ ਮਾਨ ਨੂੰ kejriwal ਨੂੰ ਸਿਰਫ ਮੁਲਾਕਾਤ ਜੰਗਲਾਂ ਵਿੱਚ ਹੀ ਮਿਲਣ ਦੀ ਮਿਲੀ ਆਗਿਆ। kejriwal ਨੂੰ ਹਾਈ ਕੋਰਟ ਤੋਂ ਮਿਲੀ ਰਾਹਤ, ਜੇਲ੍ਹ ਤੋਂ ਹੀ ਚਲਾ ਸਕਣਗੇ ਸਰਕਾਰ, ਵਰਕਰਾਂ ਨੂੰ ਹਲਕਿਆਂ ਵਿੱਚ ਜਾਣ ਦੀ ਦਿੱਤੀ ਸਲਾਹ। ਦੇਸ਼ ਦੇ ਛੇ ਰਾਜਾਂ ਵਿੱਚ ਗਰਮੀ ਦਾ ਕਹਿਰ, ਤਾਪਮਾਨ ਤਰਤਾਲੀ ਡਿਗਰੀ ਤੇ ਪਹੁੰਚਿਆ। ਸਿੱਖਿਆ ਬੋਰਡ ਵੱਲੋਂ ਪੰਜਵੀਂ ਦੇ ਨਤੀਜੇ ਮੈਰਿਟ ਸੂਚੀ ਜਾਰੀ ਨਾ ਕਰਨ ਕਰਕੇ ਬੋਰਡ ਦੀ ਕਾਰਜ ਪ੍ਰਣਾਲੀ ਤੇ ਸ਼ੰਕੇ। ਗੁਲਾਬੀ ਸੁੰਡੀ ਦਾ ਹਮਲਾ ਰੋਕਣ ਦੇ ਲਈ ਨਰਮੇ ਦੀਆਂ ਛਿੱਟੀਆਂ ਦੇ ਢੇਰਾਂ ਨੂੰ ਕੀਤਾ ਜਾਵੇ ਨਸ਼ਟ। ਹਰਿਆਣਾ ਪੁਲਿਸ ਵੱਲੋਂ ਕੁੱਟਮਾਰ ਦਾ ਮਾਮਲਾ, ਜ਼ਖਮੀ ਪ੍ਰਿਤਪਾਲ ਨੂੰ ਥਾਂ ਦੀ ਨਿਸ਼ਾਨਦੇਹੀ ਲਈ ਖਨੌਰੀ ਬਾਰਡਰ ਲਿਆਂਦਾ। ਗਰਮੀ ਕਾਰਨ ਇਸ ਵਾਰ ਬਿਜਲੀ ਦੀ ਮੰਗ ਤੋੜੇਗੀ ਰਿਕਾਰਡ। ਸੋਨੀਆ ਗਾਂਧੀ ਸਮੇਤ ਚੌਦਾਂ ਸਾਂਸਦਾਂ ਨੇ ਰਾਜ ਸਭਾ ਮੈਂਬਰ ਵਜੋਂ ਚੁੱਕੀ ਸਹੁੰ। ਭਾਰਤ ਵੱਲੋਂ ਨਵੀਂ ਪੀੜ੍ਹੀ ਦੀ ਬੈਲਿਸਟਿਕ ਮਿਜ਼ਾਈਲ ਅਗਨੀ ਪ੍ਰਾਈਮ ਦੀ ਸਫਲ ਪਰਖ। ਮਾਰਚ ਵਿੱਚ ਸ਼ਾਕਾਹਾਰੀ ਥਾਲੀ ਹੋਈ ਮਹਿੰਗੀ ਤੇ ਮਾਸਾਹਾਰੀ ਹੋਈ ਸਸਤੀ। ਮੋਦੀ ਨੇ ਕਿਹਾ ਕਿ ਇੱਕ ਦੂਜੇ ਨਾਲ ਲੜਨ ਵਾਲੇ ਹੁਣ ਮੇਰੇ ਖਿਲਾਫ ਹੋਏ ਇਕੱਠੇ। ਕਲਯੁਗੀ ਪੁੱਤ ਵੱਲੋਂ ਮਾਂ ਭਰਜਾਈ ਦੇ ਤੇ।